ਸਾਰੇ ਨਗਰ ਦੇ ਭਲੇ ਵਾਸਤੇ ਇਹ ਮਹਾਨ ਉਪਰਾਲਾ ਜੋ ਸਾਰੀਆਂ ਸੰਗਤਾਂ ਵੱਲੋਂ, ਆਪ ਨਗਰ ਨਿਵਾਸੀ ਤੇ ਵਿਦੇਸ਼ ਵਿੱਚ ਵੀ ਜਿਹੜੀਆਂ ਨਗਰ ਨਿਵਾਸੀ ਸੰਗਤਾਂ, ਉਹ ਵੀ ਨਾਲ ਪੂਰਨ ਤੌਰ ਤੇ ਸਾਰੇ ਸਹਿਯੋਗ ਕਰਦੇ ਨੇ। ਔਰ ਆਪ ਨਗਰ ਨਿਵਾਸੀ ਸੰਗਤਾਂ ਨੂੰ ਇਹ ਮਾਣ ਹੈ ਕਿ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸਮੇਂ ਤੋਂ ਲੈ ਕੇ ਆਪ ਸੰਗਤਾਂ ਦੇ ਨਾਲ ਮਹਾਂਪੁਰਸ਼ਾਂ ਦਾ ਇਹ ਗੁਰਸਿੱਖੀ ਨਾਤੇ ਦੀ ਸਾਂਝ ਦਾ ਪਿਆਰ ਹੈ। ਔਰ ਸਤਿਗੁਰੂ ਜੀ ਨੇ ਮਿਹਰ ਕੀਤੀ, ਇੱਥੇ ਇਹ ਜੋ ਛਾਉਣੀ ਸਥਾਪਿਤ ਹੋਈ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੀ, ਆਪ ਦੇ ਨਗਰ ਵਿੱਚ ਇਹ ਵੱਡਾ ਅਸਥਾਨ, ਤੇ ਜਿੱਥੇ ਇਹ ਸਾਰਿਆਂ ਦਾ ਸਾਂਝਾ ਅਸਥਾਨ ਹੈ, ਆਪ ਸਾਰੀਆਂ ਸੰਗਤਾਂ ਦਾ ਇੱਕ ਬਹੁਤ ਵੱਡਾ ਇਹ ਜੋੜ ਮੇਲਾ ਜੋ ਦਲ ਪੰਥ ਦੇ ਸਹਿਤ ਮਨਾਇਆ ਜਾਂਦਾ ਹੈ। ਆਪ ਸਾਰੀਆਂ ਸੰਗਤਾਂ ਮਿਲ ਜੁਲ ਕੇ ਜੋੜ ਮੇਲੇ ਵਿੱਚ ਤਨ ਮਨ ਧਨ ਕਰਕੇ ਸੇਵਾ ਕਰਦੇ ਹੋ। ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਔਰ ਦਸਮ ਗੁਰਬਾਣੀ ਦੇ ਵੀ ਅਖੰਡ ਪਾਠ ਸਾਹਿਬ ਹੁੰਦੇ ਆ। ਨਾਲ ਨਾਲ ਕਥਾ ਕੀਰਤਨ ਦੀਵਾਨ ਸਜਦੇ ਹਨ, ਆਪ ਜੀ ਲਾਹਾ ਪ੍ਰਾਪਤ ਕਰ ਰਹੇ ਹੋ। ਨਾਲ ਗੁਰੂ ਕੇ ਲੰਗਰ।